ਬਰੋਂਜ਼ ਮੈਡਲ ਜਿੱਤਣ ਤੋਂ ਬਾਅਦ ਅੱਜ ਭਾਰਤੀ ਹਾਕੀ ਟੀਮ ਸਪੇਨ ਦੇ ਖਿਲਾਫ ਮੈਚ ਖੇਡਣ ਦੇ ਲਈ ਮੈਦਾਨ ਦੇ ਵਿੱਚ ਉਤਰੇਗੀ। ਉੱਥੇ ਹੀ ਫਾਰਵਰਡ ਅਟੈਕਿੰਗ ਖਿਡਾਰੀ ਮਨਦੀਪ ਸਿੰਘ ਨੇ ਮੈਚ ਖੇਡਣ ਤੋਂ ਪਹਿਲਾਂ ਆਪਣੇ ਪਿਤਾ ਦੇ ਨਾਲ ਗੱਲਬਾਤ ਕੀਤੀ। ਮਨਦੀਪ ਦੇ ਪਿਤਾ ਰਵਿੰਦਰ ਸਿੰਘ ਦੇ ਵੱਲੋਂ ਕਿਹਾ ਗਿਆ ਕਿ ਸਾਰੇ ਖਿਡਾਰੀ ਬਹੁਤ ਹੀ ਵਧੀਆ ਪ੍ਰਦਰਸ਼ਨ ਕਰ ਰਹੇ ਨੇ ਅਤੇ ਇਸ ਮੈਚ ਨੂੰ ਜਿੱਤ ਕੇ ਮੈਡਲ ਭਾਰਤ ਦੀ ਝੋਲੀ ਦੇ ਵਿੱਚ ਪਾਉਣਗੇ। ਤੁਸੀਂ ਵੀ ਉਹ ਤਸਵੀਰਾਂ ਦੇਖੋ ਕਿ ਕਿਸ ਤਰ੍ਹਾਂ ਮਨਦੀਪ ਨੇ ਜਦੋਂ ਆਪਣੇ ਪਿਤਾ ਦੇ ਨਾਲ ਗੱਲਬਾਤ ਕੀਤੀ ਤਾਂ ਕਿਸ ਤਰ੍ਹਾਂ ਉਹਨਾਂ ਨੇ ਖਿਡਾਰੀਆਂ ਨੂੰ ਪ੍ਰੋਤਸਾਹਿਤ ਕੀਤਾ।
ਚਲੋ ਪੁੱਤ ਜੀ, ਤਕੜੇ ਖੇਲੋ। ਸਾਡਾ ਸਾਰਿਆਂ ਦਾ ਆਸ਼ੀਰਵਾਦ ਤੁਹਾਡੇ ਨਾਲ ਆ, ਠੀਕ ਆ। ਹਰਮਨ, ਤੂੰ ਜਿੰਨੇ ਵੀ Punjab ਦੇ ਪੁੱਤਰ ਸਾਰੇ ਜ਼ੋਰ ਲਾ ਦਿਓ, ਬਾਕੀਆਂ ਨਾਲ ਸੀਜੇ ਤੁਹਾਡੇ ਕੋਲ ਕੰਧ ਹੈਗੀ ਹੈਗੀ ਆ, ਠੀਕ ਹੈ ਨਾ? ਤਕੜੇ ਖੇਲੋ, ਠੀਕ ਹੈ। ਓਕੇ ਪੁੱਤ, God bless you, best of luck ਪੁੱਤਰ ਜੀ। ਓਕੇ ਓਕੇ ਪੁੱਤ, ਬਾਏ ਬਾਏ ਬਾਏ।